ਮਰਦਾਬਾਦ ਮਰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਮਰਦਾਬਾਦ ਮਰਦਾਬਾਦ ਸੰਜਾ ਫਰੰਟ ਜਿੰਦਾਬਾਦ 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 ਸੰਜਾ ਫਰੰਟ ਜਿੰਦਾਬਾਦ ਜਿੰਦਾਬਾਦ ਸਤਿ ਸ਼੍ਰੀ ਅਕਾਲ ਜੀ ਮੈਂ ਨਰਿੰਦਰ ਮਾਹੀ ਤੁਸੀਂ ਦੇਖ ਰਹੇ ਹੋ ਏਟੀਸੀ ਨਿਊਜ਼ ਪੈਨਸ਼ਨ ਐਸੋਸੀਏਸ਼ਨ ਡਿਵੀਜ਼ਨ ਬੰਗਾ ਵੱਲੋਂ ਡਿਵੀਜ਼ਨ ਦਫ਼ਤਰ ਬਿਜਲੀ ਬੋਰਡ ਗੜਸ਼ੰਕਰ ਰੋਡ ਬੰਗਾ ਅੱਗੇ ਵਿਸ਼ਾਲ ਰੈਲੀ ਕੀਤੀ ਗਈ ਇਸ ਮੌਕੇ ਧਰਨਾਕਾਰੀਆਂ ਵੱਲੋਂ ਬਿਜਲੀ ਬੋਰਡ ਦੇ ਪ੍ਰਬੰਧਕਾਂ ਅਤੇ ਸਰਕਾਰ ਦੇ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਗਈ। ਇਹ ਰੈਲੀ ਅਜੀਤ ਰਾਮ ਦੀ ਪ੍ਰਧਾਨਗੀ ਹੇਠ ਕੀਤੀ ਗਈ ਤੇ ਸਟੇਜ ਦੀ ਕਾਰਵਾਈ ਕ੍ਰਿਸ਼ਨ ਸਿੰਘ ਵੱਲੋਂ ਨਿਭਾਈ ਗਈ। ਇਸ ਮੌਕੇ ਗੱਲਬਾਤ ਕਰਦੇ ਆ ਰਾਮ ਲਵਾਇਆ ਸਾਬਕਾ ਬਤਸਕਤਰ ਟੀਐਸਯੂ ਪੰਜਾਬ ਵੱਲੋਂ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਪਟਿਆਲਾ ਹੈੱਡ ਆਫਿਸ ਵਿਖੇ 25 ਸਤੰਬਰ ਨੂੰ ਵਿਸ਼ਾਲ ਧਰਨਾ ਦਿੱਤਾ ਜਾਏਗਾ। ਜਿਸ ਦੀ ਸਾਰੇ ਜ਼ਿੰਮੇਵਾਰੀ ਸਰਕਾਰ ਅਤੇ ਬਿਜਲੀ ਬੋਰਡ ਦੇ ਮੈਨੇਜਮੈਂਟ ਦੀ ਹੋਵੇਗੀ। ਇਹ ਸਰਕਾਰਾਂ ਜਾਲਦੀ ਮੈਂ ਰਾਮ ਲਵਾਇਆ ਬਤਸਕਤਰ ਸਰਕਾਰ ਟੈਕਨੀਕਲ ਸਰ ਜੂਨੀਅਰ ਪੰਜਾਬ ਅੱਜ ਜੋ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਬਿਜਲੀ ਮੁਲਾਜ਼ਮਾਂ ਤੇ ਪੈਨਸ਼ਨਰ ਸਾਂਝਾ ਫਰੰਟ ਦੀ ਕਾਲ ਦੇ ਉੱਤੇ ਬੰਗਾ ਡਿਵੀਜ਼ਨ ਦੇ ਵਿੱਚ ਜਿਹੜੀ ਆ ਉਹ ਰੈਲੀ ਕਰ ਰਹੇ ਆ ਇਹਦਾ ਕਾਰਨ ਇਹ ਮੁਲਾਜ਼ਮਾਂ ਦੇ ਉੱਤੇ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਤਸ਼ੱਦਦ ਆ ਉਹ ਲਗਾਤਾਰ ਕਰ ਰਿਹਾ ਜਿਹੜਾ ਪੇ ਬੈਂਡ ਮੁਲਾਜ਼ਮਾਂ ਨੂੰ ਮਿਲਿਆ ਹੋਇਆ ਪੰਜਾਬ ਸਰਕਾਰ ਨੇ ਦਿੱਤਾ ਹੋਇਆ ਉਸ ਦੀਆਂ ਪੂਰੀਆਂ ਮੁੱਦਾ ਵੀ ਜਿਹੜੀਆਂ ਮੁੱਦਾ ਜਿਹੜੀਆਂ ਆ ਉਹ ਇਮਾਨਦਾਰੀ ਦੇ ਨਾਲ ਮੁਲਾਜ਼ਮਾਂ ਤੇ ਜਾਂ ਪੈਨਸ਼ਨਰਾਂ ਤੇ ਲਾਗੂ ਨਹੀਂ ਕੀਤੀਆਂ ਜਾ ਰਹੀਆਂ ਤੇ ਇਹ ਜਿਹੜਾ ਉਹਦਾ 23 ਸਾਲਾਂ ਸਕੂਅਰ ਜਿਹੜਾ ਆ ਉਹ ਪੈਨਸ਼ਨਰਾਂ ਨੂੰ ਵੀ ਦੇਣਾ ਬਣਦਾ ਜਿਹੜਾ ਬਿਨਾਂ ਸ਼ਰਤ ਜਿਹੜਾ ਦੇਣਾ ਬਣਦਾ ਉਹ ਨਹੀਂ ਦੇ ਰਹੇ ਇਹ ਇਹ ਜਿਹੜੀ ਸਾਰੀ ਜਿਹੜੀਆਂ ਗੱਲਾਂ ਨੂੰ ਦੇਖਦੇ ਹੋਏ ਜਿਹੜਾ ਸਮੁੱਚੇ ਪੰਜਾਬ ਦੇ ਵਿੱਚ ਅੱਜ 1 ਸਤੰਬਰ ਤੋਂ ਲੈ ਕੇ 20 ਸਤੰਬਰ ਤੱਕ ਨਵੀਨ ਪੱਧਰ ਤੇ ਰੈਲੀਆਂ ਕੀਤੀਆਂ ਜਾ ਰਹੀਆਂ ਤੇ 3 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਸਮੁੱਚੇ ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਰੋਸ ਪ੍ਰਦਰਸ਼ਨ ਕਰਕੇ ਜਿਹੜਾ ਸ਼ਹਿਰ ਦੇ ਵਿੱਚ ਮਾਰਚ ਕਰਨਾ ਸੀ ਮਾਰਚ ਕੀਤਾ ਮਾਰਚ ਕਰਨ ਦੇ ਉੱਤੇ ਸਾਡੇ ਜਿਹੜੇ ਲੀਡਰ ਹੈ ਇੱਕ ਕਨਵੀਨਰ ਸੀਗੇ 15 ਕਨਵੀਨਰ ਉਹਨਾਂ ਦੇ ਉੱਤੇ ਜਿਹੜੇ ਆ ਦੂਸਰੇ 2 ਦਿਨ ਬਾਅਦ ਵਿੱਚ ਉਹਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਕਰ ਦਿੱਤੇ ਗਏ ਉਹਨਾਂ ਦੀ ਅੱਜ ਦੀ ਇਸ ਰੈਲੀ ਦੇ ਵਿੱਚ ਅਸੀਂ ਉਹ ਕੀਤੀ ਹੋਈਆਂ ਪਰਚੇ ਦਰਜ ਜਿਹੜੇ ਆ ਉਹਨਾਂ ਦੀ ਘੋਰ ਨਿੰਦਾ ਕਰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਤੋਂ ਮੰਗ ਕਰਦੇ ਆ ਕਿ ਉਹ ਜਲਦੀ ਤੋਂ ਜਲਦੀ ਉਹ ਜਿਹੜੇ ਲੀਡਰਾਂ ਦੇ ਪਰਚੇ ਦਰਜ ਕੀਤੇ ਆ ਉਹ ਰੱਦ ਨਾ ਕੀਤੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪ੍ਰੋਟੈਸਟ ਹੋਰ ਤਿੱਖਾ ਕੀਤਾ ਜਾਊਗਾ ਸੋ ਅੱਜ ਜੇ ਮੁਲਾਜ਼ਮਾਂ ਦੀਆਂ ਜਿਹੜੀਆਂ ਪੇ ਕਮਿਸ਼ਨ ਦੀ ਰਿਪੋਰਟ ਇਮਾਨਦਾਰੀ ਨਾਲ ਲਾਗੂ ਨਹੀਂ ਕਰਦੇ ਤਾਂ ਜਿਹੜੇ ਪੈਨਸ਼ਨਰ ਆ ਉਹਨਾਂ ਨੂੰ ਕਦੀ 2.25 ਤੇ 2.45 ਦੇ ਉੱਤੇ ਫੈਕਸ਼ਨਰੀ ਕੀਤੀ ਆ ਜਦ ਕਿ ਪੇ ਕਮਿਸ਼ਨ ਦੀ ਰਿਪੋਰਟ ਕਹਿੰਦੀ ਆ ਵੀ ਉਹਨੂੰ 2.69 ਦੇ ਫੈਕਟਰ ਦੇ ਨਾਲ ਮਲਟੀਪਲਾਈ ਕਰਕੇ ਜਿਹੜੇ ਆ ਉਹਨਾਂ ਨੂੰ ਪੈਨਸ਼ਨਾਂ ਦੇਣੀਆਂ ਤੇ ਇਹ ਵੀ ਇਹ ਮੁਲਾਜ਼ਮ ਪੈਨਸ਼ਨਰਾਂ ਦੇ ਨਾਲ ਜਿਹੜਾ ਬਹੁਤ ਵੱਡਾ ਧੱਕਾ ਆ ਅਸੀਂ ਅੱਜ ਦੀ ਇਸ ਰੈਲੀ ਦੇ ਉੱਤੋਂ ਮੰਗ ਕਰਦੇ ਆ ਕਿ ਜੇ ਮੁਲਾਜ਼ਮਾਂ ਦੇ ਉੱਤੇ ਤੇ ਪੈਨਸ਼ਨਾਂ ਦੇ ਉੱਤੇ ਸੋਧ ਕੇ ਜਿਹੜੇ ਆ ਪੇ ਕਮਿਸ਼ਨ ਦੀ ਰਿਪੋਰਟ ਲਾਗੂ ਨਾ ਕੀਤੀ ਗਈ ਜਿਹੜਾ ਡੀਏ ਸਾਡਾ 38% ਆ ਦੂਸਰੀਆਂ ਸੇਟਾਂ ਬਲੋ 50% ਦੇ ਦਿੱਤਾ ਗਿਆ ਕੇਂਦਰ ਨੇ ਇੱਕ ਇੱਕ ਸਿੱਕਤ ਹੋਰ ਅਨਾਉਂਸ ਕਰ ਦਿੱਤੀ ਆ ਜੇ ਉਹ ਜਲਦੀ ਜਲਦੀ ਜਿਹੜੀ ਆ ਪਿਛਲਾ ਏਰੀਆ ਸਵੇਤ ਜਿਹੜੀ ਆ ਡੀਏ ਜਿਹੜਾ ਉਹ ਮੁਕੰਮਲ ਉਹ ਦੇਣਾ ਚਾਹੀਦਾ ਜੇ ਇਹ ਸਾਨੂੰ ਮੁਲਾਜ਼ਮਾਂ ਨੂੰ ਜਾਂ ਪੈਨਸ਼ਨਾਂ ਨੂੰ ਇਹ ਮੰਗਾ ਮੰਨ ਕੇ ਉਹ ਲਾਗੂ ਨਹੀਂ ਕਰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ 25 ਤਰੀਕ ਨੂੰ ਮੁਲਾਜ਼ਮਾਂ ਦਾ ਜਿਹੜਾ ਵਿਸ਼ਾਲ ਇਕੱਠ ਆ ਉਹ ਪਟਿਆਲੇ ਹੈੱਡ ਆਫਸ ਦੇ ਵਿੱਚ ਉਹ ਧਰਨਾ ਦਿੱਤਾ ਜਾਊਗਾ ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹ ਮੈਨੇਜਮੈਂਟ ਤੇ ਪੰਜਾਬ ਸਰਕਾਰ ਦੀ ਹੋਊਗੀ ਇਹ ਅੱਜ ਦੀ ਜਾਣਕਾਰੀ ਸਟੇਜ ਦੇ ਉੱਤੋਂ ਇਹ ਮੰਗ ਕਰਦੇ ਆ ਕਿ ਜਿਹੜੇ ਉਸ ਲੀਡਰਾਂ ਦੇ ਉੱਤੇ ਜੇ ਪਰਚੇਜ਼ ਕੀਤੇ ਆ ਉਹ ਰੱਦ ਕੀਤੇ ਜਾਣ ਤੇ ਇੱਕ ਨਾਂ ਮੈ ਪੰਜਾਬ ਪਾਵਰ ਕਮ ਨੇ ਮੁਲਾਜ਼ਮਾਂ ਦੇ ਉੱਤੇ ਜਿਹੜਾ ਐਕਸ਼ਨ ਚੱਲ ਰਿਹਾ ਉਹਨਾਂ ਦਾ ਉਹ 3 ਦਿਨ ਦੀ ਸਮੂਹਿਕ ਛੁੱਟੀ ਤੇ ਜਾ ਰਹੇ ਆ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਅਸੀਂ ਮੁਲਾਜ਼ਮਾਂ ਦੇ ਉੱਤੇ ਐਸਮਾ ਲਾਗੂ ਕਰ ਦਿੰਦਾ ਦੇਾਂਗੇ ਇਹ ਐਸਮਾ ਲਾਗੂ ਕਰਨਾ ਛੋੜੀ ਹੀ ਗੱਲ ਨਹੀਂ ਹੈਗੀ ਇਸ ਉਸ ਐਸਮਾ ਦਾ ਡਟ ਕੇ ਮੁਲਾਜ਼ਮ ਜਿਹੜਾ ਵਿਰੋਧ ਕਰ ਰਹੇ ਆ ਉਹਦੇ ਉਹਦੇ ਇਹ وجہ ਵਜੋਂ 1 ਸਤੰਬਰ ਨੂੰ ਅੰਮ੍ਰਿਤਸਰ ਦੇ ਵਿੱਚ ਬਿਜਲੀ ਮੰਤਰੀ ਦੀ ਕੋਠੀ ਅੱਗੇ ਵਿਸ਼ਾਲ ਇਕੱਠ ਕਰਕੇ ਆਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਐਸਮਾ ਦੀ ਪ੍ਰਵਾਹ ਕੀਤੇ ਬਿਨਾਂ 3 ਦਿਨ ਦੀ ਸਮੂਹਿਕ ਛੁੱਟੀ ਦੇ ਸਮੁੱਚੇ ਮੁਲਾਜ਼ਮ ਜਾ ਰਹੇ ਆ ਤੇ ਜੇ ਉਹਦਾ ਕੋਈ ਸਿੱਟਾ ਭਿਆਨਕ ਨਿਕਲਿਆ ਉਹਦੀ ਜ਼ਿੰਮੇਵਾਰੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਦੀ ਹੋਗੀ ਮੁਲਾਜ਼ਮ ਉਹਦੇ ਜ਼ਿੰਮੇਵਾਰ ਨਹੀਂ ਹੋਣਗੇ ਜਥੇਬੰਦੀਆਂ ਦੇ ਸਮੂਚੀਆਂ ਜਥੇਬੰਦੀਆਂ ਪੰਜਾਬ ਦੇ ਮੁਲਾਜ਼ਮ ਤੇ ਪਲੱਸ ਤੇ ਪੈਨਸ਼ਨਰ ਸਾਂਝਾ ਫੰਡ ਜਿਹੜਾ ਪੰਜਾਬ ਦਾ ਬਣਿਆ ਹੋਇਆ ਉਹਦੇ ਬਣੋ ਕਾਲਿਆ ਤੇ ਜਿਹੜੀ ਮੁਲਾਜ਼ਮਾਂ ਦਾ ਬਿਜਲੀ ਮੁਲਾਜ਼ਮਾਂ ਦਾ ਜਿਹੜੀ ਕਾਲਿਆ ਉਹਦੇ ਵਿੱਚ ਜੁਆਇੰਟ ਫੋਰਮ ਦੀਆਂ 9 ਜਥੇਬੰਦੀਆਂ ਤੇ ਇਕਤਾ ਮੰਚ ਦੀਆਂ ਜਿਹੜੀਆਂ ਉਹ 5 ਜਥੇਬੰਦੀਆਂ ਟੋਟਲ 14 ਜਥੇਬੰਦੀਆਂ ਵੱਲੋਂ ਉਹ ਕਾਲਿਆ 14 15 ਜਥੇਬੰਦੀਆਂ ਵੱਲੋਂ ਉਹ ਜਿਹੜੀ ਅੱਜ ਇਹ ਆਪਾਂ ਕਹਿ ਸਕਦੇ ਆ ਕਿ ਸਮੁੱਚਾ ਜਿਹੜਾ ਬਿਜਲੀ ਬੋਰਡ ਉਹ ਜਾਮ ਹੋਣ ਵਾਲੇ ਪਾਸੇ ਨੂੰ ਜਾ ਰਿਹਾ ਜੇ ਸਰਕਾਰਾਂ ਦਾ ਜਿਹੜਾ ਮਲਵਾਰਤਨ ਜਿਹੜਾ ਉਹ ਇਸ ਤਰ੍ਹਾਂ ਦਾ ਰਿਹਾ ਤਾਂ ਉਹਦੇ ਅਸੀਂ ਟੇ ਭਿਆਨਕ ਨਿਕਲ ਗਏ ਜਦੋਂ 6 ਜੁਲਾਈ ਨੂੰ ਜਿਮਨੀ ਲੋਕ ਸਭਾ ਚੌਂਰ ਜਲੰਧਰ ਦੇ ਵਿੱਚ ਮੁਲਾਜ਼ਮ ਫਰੰਟ ਵੱਲੋਂ ਇਹ ਮਾਰਚ ਕਰਨ ਦਾ ਫੈਸਲਾ ਕੀਤਾ ਗਿਆ ਸੀ ਆਪਾਂ ਸਮੁੱਚੇ ਜਿਲ੍ਹਾੰਦਰ ਦੇ ਵਿੱਚ ਮਾਰਚ ਕਰਾਂਗੇ ਉਸ ਸਰਕਾਰ ਦੇ ਖਿਲਾਫ ਉਸ ਵਕਤ ਭਗਵੰਤ ਮਾਨ ਨੇ ਮੁਲਾਜ਼ਮਾਂ ਨੂੰ 1 ਜੁਲਾਈ ਦੀ ਮੀਟਿੰਗ ਦੇ ਕੇ ਉਹਦੇ ਉੱਤੇ ਸਹਿਮਤੀਆਂ ਕਰ ਲਈਆਂ ਕਿ ਤੁਹਾਡੀਆਂ ਮੰਗਾਂ ਜਾਇਜ਼ ਆ ਤੇ ਉਹ 25 ਤਰੀਕ ਦੀ ਚੋਰਜਬਤਾ ਲਾਗੂ ਹੋਣ ਕਰਕੇ ਮੈਂ ਅੱਜ ਕਹਿੰਦਾ ਸੀਗਾ ਬਈ ਉਹ ਮੰਗਾ ਤੁਹਾਨੂੰ ਲਾਗੂ ਹੀ ਕਰ ਸਕਦਾ 25 ਜੁਲਾਈ ਦੀ ਆਪਾਂ ਤੁਹਾਨੂੰ ਮੀਟਿੰਗ ਦਿੰਦੇ ਆ 25 ਜੁਲਾਈ ਦੀ ਮੀਟਿੰਗ ਤੇ ਬਈ ਤੁਹਾਡੀਆਂ ਇਹਨਵੇਂ ਜਿਹੜੀਆਂ ਮੰਗਾਂ ਸਹਿਮਤੀ ਹੋਈ ਆ ਇਹ ਆਪਾਂ ਲਾਗੂ ਕਰਾਂਗੇ ਜਦੋਂ 25 ਤਰੀਕ ਆਈ ਤੇ ਉਸ ਤੋਂ ਪਹਿਲਾਂ ਹੀ ਜਿਹੜੀ ਆ ਉਹ ਮੀਟਿੰਗ ਪੋਸਟਪੋਨ ਕਰਕੇ 2 ਅਗਸਤ ਦੀ ਕਰ ਦਿੱਤੀ ਗਈ ਪਰ 2 ਅਗਸਤ ਤੋਂ ਹੋਰ ਤੋਂ ਪਹਿਲਾਂ ਹੀ ਜਿਹੜੀ ਆ ਉਹ ਮੀਟਿੰਗ 20 ਅਗਸਤ ਦੀ ਕਰ ਦਿੱਤੀ ਗਈ ਜਦੋਂ 20 ਗੱਤ ਦੀ ਜਿਹੜੀ ਮੀਟਿੰਗ ਆ ਉਹ ਜੁਆਇੰਟ ਜਿਹੜਾ ਸਾਂਝਾ ਫਰੰਟ ਸੀਗਾ ਉਸ ਨੇ ਉਹ ਮੀਟਿੰਗ ਨਾ ਕਰਨ ਦੀ ਪ੍ਰਣ ਲੈ ਲਿਆ ਵੀ ਜੇ ਇਹਦੀਆਂ ਹੀ ਤੇ ਹੋਈਆਂ ਚੱਲਾ ਰਹੀਆਂ ਤੇ ਆਪਾਂ 20 ਤਰੀਕ ਦੀ ਮੀਟਿੰਗ ਨਹੀਂ ਕਰਾਂਗੇ ਉਸ ਦਾ ਸਿੱਟਾ ਜਿਹੜਾ ਉਸ ਤੋਂ ਬਾਅਦ ਵਿੱਚ ਫਿਰ ਜਿਹੜੀ 3 ਤਰੀਕ ਦਾ ਧੰਨਾ ਰੱਖਿਆ 3 ਤਰੀਕ ਦੇ ਧਰਨੇ ਦੇ ਉੱਤੇ ਉਹਦੀ 20 ਤਰੀਕ ਤੋਂ ਬਾਅਦ 12 ਤਰੀਕ ਦੀ ਮੀਟਿੰਗ ਕਰ ਦਿੱਤੀ ਗਈ ਉਸ ਮੀਟਿੰਗ ਨੂੰ ਵੀ ਕਰਨ ਤੋਂ ਇਨਕਾਰ ਕੀਤਾ ਜਦੋਂ ਹੁਣ 3 ਤਰੀਕ ਨੂੰ ਚੰਡੀਗੜ੍ਹ ਗਏ ਆ ਉਸ ਵਕਤ ਜਿਹੜੀ ਮੀਟਿੰਗ 10 ਤਰੀਕ ਦੀ ਦਿੱਤੀ ਹੋਈ ਹੈ ਕੱਲ ਦੀ ਜੇ 10 ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਫੈਸਲੇ ਜਿਹੜੇ ਆ ਉਹ ਮੀਟਿੰਗਾਂ ਮੰਨੀਆਂ ਹੋਈਆਂ ਮੰਗਾ ਲਾਗੂ ਨਹੀਂ ਕਰਦੇ ਮੈਂ ਫਿਰ ਦੁਬਾਰਾ ਰਿਪੀਟ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਿੱਟੇ ਜਿਹੜੇ ਬਹੁਤ ਭਿਆਨਕ ਨਿਕਲਣਗੇ ਉਹਦੀ ਜ਼ਿੰਮੇਵਾਰ ਮੈਨੇਜਮੈਂਟ ਹੋਏਗੀ ਜਾਂ ਪੰਜਾਬ ਸਰਕਾਰ ਹੋਏਗੀ ਮੁਲਾਜ਼ਮੋਦ ਦੇ ਦੁੱਖੀ ਜਾਂ ਪੈਨਸ਼ਨਰ ਦੁੱਖੀ ਨਹੀਂ ਹੋਣਗੇ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ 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 ਮੰਤਰੀ ਪ੍ਰਧਾਨਮਾਨ ਮਰਦਾਬਾਦ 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 ਪੂਰੀਆ ਕਰੋ ਪੂਰੀਆ ਕਰੋ ਪੂਰੀਆ ਕਰੋ ਮਗਾ ਪੂਰੀਆ ਕਰੋ ਪੂਰੀਆ ਕਰੋ ਪੂਰੀਆ ਕਰੋ